ਗੁਆਂਢੀ ਮੁੰਡੇ ਨੂੰ ਦਫ਼ਤਰ ਆਇਆਂ ਵੇਖ ਕੇ ਮੇਰਾ ਮੱਥਾ ਠਣਕਿਆ ਸੀ। ਮੱਥਾ ਠਣਕਿਆ ਤਾਂ ਸੀ, ਪਰ ਐਨੇ ਭਿਆਨਕ ਹਾਦਸੇ ਦੀ ਉਹ ਕਲਪਨਾ ਵੀ ਨਹੀਂ ਸੀ ਕਰ ਸਕਦੀ। ਮੁੰਡੇ ਦਾ ਚਿਹਰਾ ਉੱਡਿਆ ਹੋਇਆ ਤੇ ਉਹਨੂੰ ਲੱਗਿਆ ਤੇ ਗੱਲ ਕਰਦਾ ਵੀ ਉਖੜ ਜਿਹਾ ਗਿਆ। ਘਰ ਬੁਲਾਇਆ ਜੀ ਤੁਹਾਨੂੰ ਹੁਣੇ। ਕਿਉਂ? ਬਸ ਤੁਸੀਂ ਹੁਣੇ ਚਲੇ ਚਲੋ। ਉਹ ਗੱਲ ਤਾਂ ਦੱਸ। ਮੁੰਡਾ ਬੋਲਿਆ ਨਹੀਂ। ਕਿਸੇ ਅਣਸੁਖਾਵੀਂ ਘਟਨਾ ਦਾ ਅਹਿਸਾਸ ਉਹਨੂੰ ਹੋ ਗਿਆ ਸੀ। ਹਬੀ ਤਾਂ ਠੀਕ ਹੈ ਨਾ? ਉਹਨੇ ਆਪਣੇ ਬੱਚੇ ਬਾਰੇ ਪੁੱਛਿਆ। ਹਾਂ, ਬੱਚਾ ਠੀਕ ਠਾਕ ਹੈ। ਤੇ ਪ੍ਰੀਤੀ? ਉਹ ਵੀ ਠੀਕ ਹੈ, ਹੁਣੇ-ਹੁਣੇ ਸਕੂਲੋਂ ਆਈ ਆ। ਫਿਰ ਗੱਲ ਕੀ ਆ? ਤੁਸੀਂ ਦੇਰ ਨਾ ਕਰੋ ਭਾਬੀ ਜੀ, ਮੇਰੇ ਨਾਲ ਚਲੇ ਚਲੋ। ਉਹਦੇ ਅੰਦਰ ਘਬਰਾਹਟ ਘਿਰ ਗਈ। ਉਹ ਅਰਜ਼ੀ ਲਿਖਣ ਬੈਠ ਗਈ। ਕੱਲ੍ਹ ਦੀ ਛੁੱਟੀ ਵੀ ਲਿਖ ਦਿਓ। ਉਹਦਾ ਹੱਥ ਪਲ ਭਰ ਲਈ ਕੰਬ ਗਿਆ। ਸਹਿਮ ਕੇ ਮੁੰਡੇ ਵੱਲ ਦੇਖਿਆ। ਮੁੰਡੇ ਦਾ ਮੂੰਹ ਉਧਰਿਆ ਪਿਆ ਸੀ। ਉਹ ਕਾਹਲੀ ਨਾਲ ਸਾਈਕਲ ਦੇ ਪਿੱਛੇ ਬਹਿ ਗਈ। ਉਹਨੂੰ ਲੱਗਿਆ ਕਿ ਮੁੰਡਾ ਸਾਈਕਲ ਚਲਾਉਣ ਲਈ ਕਾਫੀ ਜ਼ੋਰ ਲਾ ਰਿਹਾ, ਪਰ ਸਾਈਕਲ ਉਹਦੇ ਕੋਲੋਂ ਖਿੱਚਿਆ ਨਹੀਂ ਸੀ ਜਾ ਰਿਹਾ। ਘਰ ਪਹੁੰਚ ਉਹ ਸੰਭਲ ਨਹੀਂ ਸੀ ਸਕੀ। ਵਿਹੜੇ ਵਿਚਕਾਰ ਚਿੱਟੀ ਚਾਦਰ ਨਾਲ ਢਕੀ ਇੱਕ ਲਾਸ਼ ਪਈ ਸੀ। ਇੱਕ ਪਾਸੇ ਬੇਹੋਸ਼ ਹੋਈ ਬੇਜੀ ਨੂੰ ਕੁਝ ਗੁਆਂਢਣਾਂ ਸਾਂਭ ਰਹੀਆਂ ਸੀ। ਮੰਜੇ ਲਾਗੇ ਮੁਹੱਲੇ ਦੇ ਲੋਕ ਵੀ ਬੈਠੇ ਸੀ। ਉਹਨਾਂ ਦੇ ਵਿੱਚ ਸ਼ਿਵ ਵੀ ਬੈਠਿਆ ਸੀ। ਸ਼ਿਵ, ਉਹਦੇ ਪਤੀ ਦਾ ਦੋਸਤ, ਜੋ ਹਰ ਰੋਜ਼ ਉਹਦੇ ਨਾਲ ਹੀ ਗੱਡੀ ਰਾਹੀਂ ਲੁਧਿਆਣੇ ਕੰਮ ਤੇ ਜਾਇਆ ਕਰਦਾ ਸੀ। ਸਭ ਦੀਆਂ ਨਜ਼ਰਾਂ ਉਹਦੇ ਵੱਲ ਉੱਠ ਗਈਆਂ। ਕਿਸੇ ਪਾਸੇ ਕੋਈ ਆਵਾਜ਼ ਨਹੀਂ, ਬਸ ਚੁੱਪੀ ਸੀ। ਕਬਰਾਂ ਜਿਹੀ ਸਾਂ-ਸਾਂ ਕਰਦੀ ਹੋਈ ਚੁੱਪੀ। ਪਲ ਭਰ ਉਹ ਵਿਸ਼ਵਾਸ ਨਹੀਂ ਸੀ ਕਰ ਸਕੀ। ਵਿਸ਼ਵਾਸ ਕੀਤਾ ਵੀ ਕਿਵੇਂ ਜਾ ਸਕਦਾ ਸੀ? ਸਭ ਕੁਝ ਇੰਨਾ ਭਿਆਨਕ ਵਾਪਰ ਗਿਆ। ਹਜੇ ਸਵੇਰੇ ਤਾਂ ਉਹ ਅਨੂਪ ਨੂੰ ਹੱਸਦਿਆਂ ਹੱਸਦਿਆਂ ਉਹਨੇ ਦਫ਼ਤਰ ਤੋਰਿਆ ਸੀ ਆਮ ਵਾਂਗ। ਵਿਹੜੇ ਚੋਂ ਨਿਕਲਦਿਆਂ ਨੂੰ ਆਵਾਜ਼ ਮਾਰ ਕੇ ਭੁੱਲ ਗਿਆ ਰੋਟੀ ਦਾ ਡੱਬਾ ਫੜਾਇਆ ਸੀ। ਤੁਰਨ ਸਮੇਂ ਅਨੂਪ ਨੇ ਆਪਣੀ ਧੀ ਪ੍ਰੀਤੀ ਦੀ ਗੱਲ੍ਹ ਤੇ ਪਿਆਰ ਦਿੱਤਾ ਸੀ ਤੇ ਹਬੀ ਦੇ ਵੀ। ਫਿਰ ਹੱਸਦਿਆਂ ਹੋਇਆਂ ਉਹਦਾ ਵੀ ਮੱਥਾ ਚੁੰਮਿਆ ਸੀ। ਸ਼ਿਵ ਨੇ ਚਾਦਰ ਦਾ ਲੜ ਸਰਕਾ ਕੇ ਚਿਹਰਾ ਨੰਗਾ ਕਰ ਦਿੱਤਾ। ਉਹ ਹੌਲੀ-ਹੌਲੀ ਕਦਮ ਪੁੱਟਦੀ ਮੰਜੇ ਦੇ ਨੇੜੇ ਆ ਗਈ। ਭੌਰ-ਭੌਰ ਹੋਈ। ਅਨੂਪ ਦਾ ਚਿਹਰਾ ਪੂਰੀ ਤਰ੍ਹਾਂ ਸ਼ਾਂਤ ਸੀ, ਜਿਵੇਂ ਕੋਈ ਡੂੰਘੀ ਨੀਂਦ ਸੋ ਰਿਹਾ ਹੋਵੇ। ਚਿਹਰੇ ਉੱਪਰ ਪੀੜ ਸਹਿਣ ਦੀ ਕਸ਼ਮਕਸ਼ ਦੇ ਭਾਵ ਜੋ ਸ਼ਾਇਦ ਮਰਨ ਸਮੇਂ ਉਹਨੇ ਝੱਲੇ ਸੀ, ਤੇ ਉਹ ਭਾਵ ਥਾਈਂ ਜੰਮ ਗਏ ਸੀ। ਕਿਤੇ ਕੋਈ ਆਵਾਜ਼ ਨਹੀਂ, ਸਭਨਾਂ ਦੇ ਸਾਹ ਰੁਕੇ ਪਏ ਸੀ। ਉਹ ਬੋਝਲ ਖਾਮੋਸ਼ੀ ਉਹਦੇ ਵੱਲ ਵੇਖ ਰਹੀ ਸੀ ਕਿ ਕੋਈ ਐਡੇ ਸਦਮੇ ਨੂੰ ਕਿਵੇਂ ਸਹਿ ਸਕਦਾ। ਇਸ ਚੁੱਪ ਨੂੰ ਪ੍ਰੀਤੀ ਦੇ ਰੋਣ ਨੇ ਤੋੜਿਆ। ਚਾਰ ਸਾਲ ਦੀ ਉਹਦੀ ਬੱਚੀ ਉਹਦੀਆਂ ਲੱਤਾਂ ਨੂੰ ਆ ਕੇ ਚਿੰਬੜ ਗਈ ਸੀ। ਮੰਮਾ ਮੰਮਾ, ਪਾਪਾ ਦੇ ਸੱਟ ਲੱਗੀ ਆ, ਪਾਪਾ ਰੇਲ ਗੱਡੀ ਚੋਂ ਡਿੱਗ ਗਏ। ਉਹ ਬੱਚੀ ਨੂੰ ਬਾਹਾਂ 'ਚ ਘੁੱਟ ਕੇ ਫੁੱਟ ਪਈ ਸੀ। ਭੁੱਬ ਮਾਰ ਕੇ ਰੋ ਪਈ ਸੀ। ਨਾਲ ਹੀ ਗੁਆਂਢਣਾਂ ਦੇ ਰੋਣ ਦੀ ਆਵਾਜ਼ ਵੀ ਆ ਰਲੀ।
ਪ੍ਰੀਤੀ ਭੌਰ-ਭੌਰ ਹੋਈ ਆਪਣੇ ਮਾਂ ਦੇ ਰੋਣ ਨੂੰ ਵੇਖਣ ਲੱਗ ਪਈ। ਫਿਰ ਨਿੱਕੇ ਨਿੱਕੇ ਹੱਥਾਂ ਨਾਲ ਆਪਣੀ ਮਾਂ ਦੇ ਹੰਝੂ ਪੂੰਝਣ ਲੱਗ ਪਈ। ਮੰਮਾ ਰੋ ਨਾ, ਡਾਕਟਰ ਆਊਗਾ, ਪਾਪਾ ਠੀਕ ਹੋ ਜਾਣਗੇ। ਉਹਦਾ ਰੋਣ ਅਚਾਨਕ ਹੋਰ ਤੇਜ਼ ਹੋ ਗਿਆ। ਬੱਚੀ ਦੀ ਗੱਲ ਨੇ ਰੋਣਾ ਹੋਰ ਤੇਜ਼ ਕਰ ਦਿੱਤਾ ਸੀ। ਬੱਚੀ ਪਾਪਾ ਦੀ ਮੌਤ ਨੂੰ ਨਹੀਂ ਸੀ ਸਮਝ ਸਕੀ। ਬੇਜੀ ਹੋਸ਼ ਵਿੱਚ ਆਏ ਤਾਂ ਉਹਨੂੰ ਛਾਤੀ ਨਾਲ ਘੁੱਟ ਕੇ ਵਿਰਲਾਪ ਕਰ ਉੱਠੇ, ਪਰ ਬਹੁਤਾ ਚਿਰ ਨਹੀਂ, ਝੱਟ ਪਿੱਛੋਂ ਫੇਰ ਬੇਹੋਸ਼ ਹੋ ਗਏ। ਸ਼ਿਵ ਮੁਹੱਲੇ ਦੇ ਕੁਝ ਜ਼ਿੰਮੇਦਾਰ ਬੰਦਿਆਂ ਨੂੰ ਨਾਲ ਲੈ ਕੇ ਸੰਸਕਾਰ ਆਦਿ ਦੇ ਪ੍ਰਬੰਧ 'ਚ ਰੁੱਝ ਗਿਆ। ਦੋ ਘੰਟੇ ਦੇ ਅੰਦਰ ਅੰਦਰ ਆਉਣ ਵਾਲੇ ਆ ਵੀ ਗਏ ਸੀ। ਕੋਈ ਲੰਬ ਚੌੜਾ ਤਾਂ ਹੈ ਨਹੀਂ ਸੀ ਉਹਨਾਂ ਦੇ। ਰਿਸ਼ਤੇਦਾਰਾਂ ਦੇ ਨਾਮ ਤੇ ਇੱਕ ਮਾਮਾ ਸੀ, ਇੱਕ ਭੂਆ। ਰਹਿ ਰਹਿ ਕੇ ਰੋਣ ਉੱਭਰ ਆਉਂਦਾ ਰਿਹਾ। ਪ੍ਰੀਤੀ ਦੋ ਤਿੰਨ ਵਾਰ ਆਪਣੇ ਪਾਪਾ ਨੂੰ ਹਿਲਾ ਕੇ ਵੀ ਵੇਖ ਆਈ ਸੀ। ਉਹਦੇ ਕੋਲ ਆ ਕੇ ਕਿਹਾ, ਮੰਮਾ ਮੰਮਾ ਪਾਪਾ ਸੁੱਤੇ ਪਏ ਆ, ਡਾਕਟਰ ਆਊਗਾ ਤਾਂ ਪਾਪਾ ਠੀਕ ਹੋ ਜਾਣਗੇ। ਬੱਚੀ ਦੀ ਗੱਲ ਨੇ ਰੁਕਿਆ ਹੋਇਆ ਰੋਣ ਫੇਰ ਉਭਾਰ ਦਿੱਤਾ ਸੀ। ਉਹ ਅਰਥੀ ਕੋਲ ਜਾ ਕੇ ਇੱਕ ਵਾਰ ਫੇਰ ਫੁੱਟ ਪਈ। ਉਹਨੇ ਮੋਢੇ ਉੱਪਰ ਇੱਕ ਮਰਦਾਨਾ ਹੱਥ ਮਹਿਸੂਸ ਕੀਤਾ। ਸ਼ਿਵ ਸੀ ਜੋ ਹੌਲੀ-ਹੌਲੀ ਉਹਦਾ ਮੋਢਾ ਥਾਪੜ ਰਿਹਾ ਸੀ। ਆਪਣੇ ਆਪ ਨੂੰ ਸਾਂਭ ਭਾਬੀ, ਬਸ ਹੁਣ ਸਬਰ ਕਰ, ਇੰਨਾ ਹੀ ਸਾਥ ਸੀ, ਉਹ ਨਿਭਾ ਗਿਆ। ਉਹਨੇ ਨਜ਼ਰਾਂ ਚੁੱਕ ਕੇ ਸ਼ਿਵ ਵੱਲ ਦੇਖਿਆ। ਉਹ ਹੇਠਲੇ ਬੁੱਲ ਨੂੰ ਦੰਦਾਂ 'ਚ ਘੁੱਟੀ ਖੜਿਆ ਸੀ। ਇੱਕ ਵੇਗ ਜਿਹਾ ਉਹਦੇ ਆਪਣੇ ਅੰਦਰੋਂ ਵੀ ਉੱਠਿਆ ਤੇ ਫਿਰ ਅਨੂਪ ਦੀ ਲਾਸ਼ ਨੂੰ ਚਿੰਬੜ ਗਈ। ਮਾਮਾ ਜੀ ਤੇ ਭੂਆ ਜੀ ਨੇ ਮਸਾਂ ਉਹਨੂੰ ਅਰਥੀ ਤੋਂ ਦੂਰ ਕੀਤਾ ਸੀ। ਬਸ ਭਾਈ ਬਸ ਕਰ ਹੁਣ, ਹੁਣ ਇੱਥੇ ਕੀ ਆ, ਇਹਨੇ ਕਿਹੜਾ ਬੋਲਣਾ ਹੁਣ, ਮਿੱਟੀ ਆ ਬਸ ਇਹ। ਭਾਈ ਮਿੱਟੀ ਨਾਲ ਕਾਹਦਾ ਮੋਹ? ਉੱਠ ਮੱਲ, ਉੱਠ ਮੇਰਾ ਪੁੱਤ, ਮਿੱਟੀ ਨੂੰ ਕਿਉਂ ਟੀਏ, ਉੱਤੋਂ ਸੂਰਜ ਵੀ ਹੇਠਾਂ ਜਾ ਰਿਹਾ। ਸਾਰੀਆਂ ਰਸਮਾਂ ਨਿਭਾਈਆਂ ਗਈਆਂ। ਪ੍ਰੀਤੀ ਦੇ ਹੱਥ ਵਿੱਚ ਪੇੜਾ ਜਿਹਾ ਦੇ ਕੇ ਅਰਥੀ ਦੇ ਪੈਰਾਂ ਤੇ ਰੱਖ ਕੇ ਮੱਥਾ ਟੇਕਣ ਨੂੰ ਕਿਹਾ ਗਿਆ। ਪ੍ਰੀਤੀ ਹਜੇ ਮੱਥਾ ਟੇਕ ਹੀ ਰਹੀ ਸੀ ਕਿ ਸਭਨਾਂ ਦੇ ਮਨਾਂ ਵਿੱਚ ਸੀ ਕਰਦੀ ਇੱਕ ਧੂੰ ਨਿਕਲ ਗਈ। ਦੋ ਕੁ ਸਾਲ ਦੇ ਹਬੀ ਨੇ ਵੀ ਗੁਆਂਢਣ ਦੀ ਕੁੱਛੜ 'ਚੋਂ ਉਤਰ ਕੇ ਆਪਣੀ ਭੈਣ ਦੀ ਰੀਸ ਵਿੱਚ ਆਪਣੇ ਪਾਪਾ ਦੇ ਪੈਰਾਂ 'ਚ ਮੱਥਾ ਟੇਕ ਦਿੱਤਾ ਸੀ। ਅਰਥੀ ਤੁਰੀ ਤਾਂ ਬੱਚੀ ਉਹਦੀ ਬਾਂਹ ਨਾਲ ਲੱਗੀ ਤੁਰ ਰਹੀ ਸੀ। ਬੇਜੀ ਨੂੰ ਘਰ ਹੀ ਛੱਡ ਦਿੱਤਾ ਗਿਆ। ਦੋਵਾਂ ਹੱਥਾਂ 'ਚ ਉਹਦਾ ਹੱਥ ਫੜੀ ਪ੍ਰੀਤੀ ਬੋਲੀ, ਜਿਵੇਂ ਉਹਨੂੰ ਧਰਵਾਸ ਦੇ ਰਹੀ ਹੋਵੇ, ਮੰਮਾ ਪਾਪਾ ਨੂੰ ਡਾਕਟਰ ਕੋਲ ਲੈ ਕੇ ਜਾਂਦੇ ਨੇ, ਹੁਣ ਤਾਂ ਪਾਪਾ ਠੀਕ ਹੋ ਜਾਣਗੇ, ਮੈਂ ਬਾਬੇ ਮੂਹਰੇ ਮੱਥਾ ਟੇਕਿਆ ਸੀ। ਉਹਨੇ ਪੂਰੇ ਜ਼ੋਰ ਨਾਲ ਦੰਦ ਮੀਚ ਲਏ ਤੇ ਨਿਗਾਹ ਸਾਹਮਣੇ ਵੱਲ ਕਰ ਲਈ। ਬੱਚੀ ਆਪਣੀ ਮਾਂ ਦੀਆਂ ਅੱਖਾਂ ਵਿਚਲੇ ਹੰਝੂ ਉਸ ਸਮੇਂ ਨਹੀਂ ਸੀ ਵੇਖ ਸਕੀ। ਚਿਤਾ ਨੂੰ ਅੱਗ ਦੇਣ ਸਮੇਂ ਪ੍ਰੀਤੀ ਦੇ ਵਿਰਲਾਪ ਨੇ ਸਭ ਨੂੰ ਦਹਿਲਾ ਕੇ ਰੱਖਤਾ। ਅਰਥੀ ਲੱਕੜਾਂ ਉੱਪਰ ਰੱਖੇ ਜਾਣ ਤੇ ਦੁਆਲੇ ਬਾਲਣ ਚਿਣੇ ਜਾਣ ਤੱਕ ਬੱਚੀ ਇੱਕਦਮ ਸਹਿਮ ਗਈ। ਕੋਈ ਭਿਆਨਕ ਅਹਿਸਾਸ ਉਹਦੀਆਂ ਅੱਖਾਂ 'ਚ ਉੱਭਰ ਆਇਆ ਸੀ।
ਅੱਗ ਦੰਦੇ ਵੇਖ ਬੱਚੀ ਜਿਵੇਂ ਪਾਗਲ ਹੋ ਗਈ ਹੋਵੇ। ਪਹਿਲਾਂ ਵਾਂਗ ਦੌੜ ਕੇ ਤੀਵੀਆਂ ਵਿੱਚ ਬੈਠੀ ਆਪਣੀ ਮਾਂ ਨੂੰ ਜਾ ਹਲੂਣਿਆ। ਮੰਮਾ ਮੰਮਾ ਪਾਪਾ, ਉਹ ਭਾਈ ਅੱਗ ਲਾਉਂਦਾ ਪਾਪਾ ਨੂੰ। ਮੰਮਾ ਉਹ ਭਾਈ ਪਾਪਾ ਨੂੰ ਜਾਲਦਾ ਹੈ, ਹਟਾ ਦੇ ਮੰਮਾ ਉਹਨੂੰ, ਉਹ ਭਾਈ ਪਾਪਾ ਨੂੰ ਅੱਗ। ਭੌਰ ਭੌਰ ਹੋਈ ਪ੍ਰੀਤੀ ਮਾਂ ਕੋਲੋਂ ਫੇਰ ਚਿਤਾ ਵੱਲ ਨੂੰ ਭੱਜ ਪਈ। ਉਦੋਂ ਤੱਕ ਲਾਟਾਂ ਉੱਚੀਆਂ ਉੱਠ ਚੁੱਕੀਆਂ ਸੀ। ਬੱਚੀ ਕੁਝ ਪਲ ਲਈ ਖੜੀ ਲਾਟਾਂ ਵੱਲ ਵੇਖਦੀ ਰਹੀ, ਫਿਰ ਬੇਹੋਸ਼ ਹੋ ਕੇ ਲੁੜਕ ਗਈ। ਧਰਤੀ ਤੇ ਡਿੱਗੀ ਪੈਂਦੀ ਜੇ ਕਿਤੇ ਅਨੂਪ ਦੇ ਮਾਮਾ ਜੀ ਉਹਨੂੰ ਮੌਕੇ ਤੇ ਬਾਹਾਂ 'ਚ ਨਾ ਬੋਚ ਲੈਂਦੇ। ਬਹੁਤ ਦਿਨਾਂ ਤੱਕ ਉਹ ਇਸ ਹਾਦਸੇ 'ਚੋਂ ਉੱਭਰ ਨਹੀਂ ਸੀ ਸਕੀ। ਉੱਭਰਨਾ ਕਿਤੇ ਸੌਖਾ ਥੋੜ੍ਹੀ ਪਿਆ, ਕੋਈ ਵੀ ਨਹੀਂ ਸੀ ਉੱਭਰ ਸਕਿਆ, ਨਾ ਬੇਜੀ ਨਾ ਬੱਚੇ। ਬੱਚਿਆਂ ਦੀਆਂ ਗੱਲਾਂ ਨਾਲ ਤਾਂ ਉਹਦਾ ਰੁਕਿਆ ਬੰਨ੍ਹ ਟੁੱਟ ਜਾਂਦਾ ਸੀ। ਕੁਝ ਹੁੰਦਾ ਸੀ ਜੋ ਰੋਣ ਬਣ ਕੇ ਉੱਪਰ ਨੂੰ ਚੜ੍ਹਦਾ ਹੁੰਦਾ। ਹਬੀ ਕਈ ਦਿਨ ਔਦਰਿਆ ਜਿਹਾ ਦੋਵੇਂ ਕਮਰਿਆਂ 'ਚ ਜਾ ਕੇ ਫਿਰ ਕੇ ਆਉਂਦਾ, ਵਿਹੜਾ ਦੇਖ ਆਉਂਦਾ, ਰਸੋਈ 'ਚ ਗੇੜਾ ਮਾਰ ਆਉਂਦਾ ਤੇ ਉਹਦੇ ਕੋਲ ਆ ਜਾਂਦਾ। ਪਾਪਾ ਹੈ ਨਹੀਂ ਮੰਮਾ, ਪਾਪਾ ਹੈ ਨਹੀਂ। ਉਸ ਕੋਲੋਂ ਉੱਠਦਾ ਪ੍ਰੀਤੀ ਕੋਲ ਜਾ ਬਹਿੰਦਾ। ਪਾਪਾ ਹੈ ਨਹੀਂ ਭੈਣ, ਪਾਪਾ ਹੈ ਨਹੀਂ। ਪ੍ਰੀਤੀ ਆਪਣੀ ਤੁੱਛ ਬੁੱਧੀ ਮੁਤਾਬਕ ਸਮਝਾਉਂਦੀ, ਪਾਪਾ ਦੂਰ ਚਲੇ ਗਏ ਵੀਰੇ, ਹੁਣ ਨਹੀਂ ਆਉਂਦੇ, ਪਾਪਾ ਬਹੁਤ ਦੂਰ ਗਏ। ਹਬੀ ਉਹਦੇ ਵੱਲ ਆ ਜਾਂਦਾ, ਮੰਮਾ ਮੰਮਾ ਪਾਪਾ ਦੂਰ ਹੈਂ। ਉਸ ਕੋਲੋਂ ਸਹਿਆ ਨਹੀਂ ਸੀ ਜਾਂਦਾ ਇਹ ਸਭ ਕੁਝ। ਉਹ ਜਿੰਨਾ ਕੁ ਆਪਣੇ ਆਪ ਨੂੰ ਸਾਂਭਣ ਦੀ ਕੋਸ਼ਿਸ਼ ਕਰਦੀ, ਬੱਚੇ ਉਸ ਤੋਂ ਵੱਧ ਕਿਤੇ ਉਹਨੂੰ ਖੰਡਾ ਦਿੰਦੇ ਸੀ। ਸਭ ਤੋਂ ਵੱਧ ਬੁਰੀ ਹਾਲਤ ਪ੍ਰੀਤੀ ਦੀ ਸੀ। ਹਬੀ ਤਾਂ ਹਜੇ ਛੋਟਾ ਸੀ, ਮੌਤ ਬਾਰੇ ਨਹੀਂ ਸੀ ਜਾਣਦਾ। ਪ੍ਰੀਤੀ ਨਾ ਤਾਂ ਐਡੀ ਵੱਡੀ ਸੀ ਕਿ ਮੌਤ ਨੂੰ ਚੰਗੀ ਤਰ੍ਹਾਂ ਸਮਝ ਸਕਦੀ, ਜਿਹਨੂੰ ਮੌਤ ਬਾਰੇ ਸਮਝਾਇਆ ਜਾ ਸਕਦਾ ਹੋਵੇ, ਤੇ ਨਾ ਹੀ ਐਨੀ ਛੋਟੀ ਕਿ ਮੌਤ ਬਾਰੇ ਇੱਕਦਮ ਅਣਜਾਣ ਹੁੰਦੀ। ਪ੍ਰੀਤੀ ਦੀਆਂ ਗੱਲਾਂ ਉਹਨੂੰ ਧੁਰ ਅੰਦਰ ਤੱਕ ਹਿਲਾ ਜਾਂਦੀਆਂ। ਮੰਮਾ, ਬੰਦਾ ਮਰ ਕੇ ਕਿੱਥੇ ਚਲਿਆ ਜਾਂਦਾ ਹੈ? ਰੱਬ ਕੋਲ ਪੁੱਤ। ਰੱਬ ਕਿੱਥੇ ਆ? ਬਹੁਤ ਦੂਰ ਬੇਟਾ। ਬੱਚੀ ਕੁਝ ਪਲ ਲਈ ਚੁੱਪ ਕਰਕੇ ਸੋਚਦੀ ਰਹਿੰਦੀ। ਮੰਮਾ, ਕਿੰਨੀ ਕੁ ਤੇਜ਼ ਜਾਂਦਾ ਬੰਦਾ ਰੱਬ ਕੋਲ? ਉਹ ਜਿਵੇਂ ਸਵਾਲ ਨਹੀਂ ਸਮਝ ਸਕੀ, ਪੁੱਛ ਬੈਠੀ ਸੀ, ਕਿਉਂ? ਮੈਂ, ਤੁਸੀਂ ਤੇ ਵੀਰਾ ਆਪਾਂ ਤਿੰਨੇ ਮਰ ਜਾਈਏ, ਫਿਰ ਤੇਜ਼-ਤੇਜ਼ ਰੱਬ ਕੋਲ ਚਲੇ ਜਾਈਏ, ਫਿਰ ਜਾ ਕੇ ਆਪਾਂ ਪਾਪਾ ਨੂੰ ਢਾਹ ਲਾਂਗੇ, ਹਨਾ? ਉਹ ਕਮਰੇ 'ਚ ਬੈਠੀ ਨਹੀਂ ਸੀ ਰਹਿ ਸਕੀ, ਉੱਠ ਕੇ ਬਾਹਰ ਆ ਗਈ। ਪ੍ਰੀਤੀ ਦੀ ਗੱਲ ਦਾ ਉੱਤਰ ਨਹੀਂ ਸੀ ਦਿੱਤਾ ਉਹਨੇ। ਕੀ ਦੰਦੀ ਉਹਨੂੰ ਕਿ ਮਰ ਕੇ ਵੀ ਤੇਰੇ ਪਾਪਾ ਤੱਕ ਨਹੀਂ ਪਹੁੰਚਿਆ ਜਾ ਸਕਣਾ ਪੁੱਤ। ਇੱਕ ਦਿਨ ਉਹ ਪ੍ਰੀਤੀ ਦੀਆਂ ਗੱਲਾਂ ਤੋਂ ਉਖੜ ਗਈ ਸੀ, ਸੰਭਲ ਨਹੀਂ ਸੀ ਸਕੀ। ਉਹ ਤਾਂ ਮਰ ਗਏ, ਹੁਣ ਤੂੰ ਮੈਨੂੰ ਮਾਰ ਕੇ ਛੱਡੇਂਗੀ?
ਮਾਰਨ ਲਈ ਚੁੱਕਿਆ ਹੋਇਆ ਹੱਥ ਥਾਈਂ ਰੁਕ ਗਿਆ। ਬੇਜੀ ਕਮਰੇ ਚੋਂ ਆ ਗਏ ਤੇ ਪ੍ਰੀਤੀ ਸਹਿਮ ਕੇ ਉਹਨਾਂ ਦੇ ਨਾਲ ਜਾ ਲੱਗੀ। ਬੇਜੀ ਨੇ ਪ੍ਰੀਤੀ ਨੂੰ ਬਾਹਾਂ 'ਚ ਵਲ ਲਿਆ। ਇਹਦਾ ਕੀ ਦੋਸ਼ ਆ ਧੀਏ? ਚੰਦਰੀ ਦਾ ਮੋਹ ਹੀ ਇੰਨਾ ਸੀ ਆਪਣੇ ਪਿਓ ਨਾਲ। ਐਡਾ ਸਦਮਾ ਕਿਤੇ ਛੱਡਦਾ ਬੰਦੇ ਨੂੰ, ਤੋੜ ਕੇ ਤਾਂ ਰੱਖ ਦਿੰਦਾ ਬੰਦੇ ਨੂੰ। ਜਦੋਂ ਆਪਾਂ ਨਹੀਂ ਸੰਭਲ ਸਕੇ, ਇਹ ਤਾਂ ਭੋਰਾ ਭਰ ਜਵਾਕੜੀ ਕਿਵੇਂ ਸੰਭਲੂ ਇੰਨੀ ਛੇਤੀ? ਬੇਜੀ ਦੀ ਆਵਾਜ਼ ਭਰ ਆਈ। ਕੁਝ ਪਲ ਉਹਨਾਂ ਵੱਲ ਵੇਖਦੀ ਰਹੀ। ਬੇਜੀ ਅੱਖਾਂ ਦੇ ਪਾਣੀ ਨੂੰ ਅੰਦਰ ਹੀ ਪੀ ਜਾਣ ਦੀ ਕੋਸ਼ਿਸ਼ ਕਰ ਰਹੀ ਸੀ ਤੇ ਉਹਦੇ ਕੋਲੋਂ ਵੇਖ ਨਹੀਂ ਸੀ ਹੋਇਆ। ਸਿਰ ਬੇਜੀ ਦੇ ਮੋਢੇ ਨਾਲ ਟੇਕ ਦਿੱਤਾ ਸੀ ਉਹਨੇ ਤੇ ਭੁੱਬ ਮਾਰ ਕੇ ਰੋਈ। ਕੀ ਕਰਾਂ ਮੈਂ ਬੇਜੀ, ਕੀ ਕਰਾਂ, ਕਿਵੇਂ ਸਹਾਂ? ਜਵਾਕਾਂ ਦਾ ਤਰਸਾ ਮੈਥੋਂ ਝੱਲ ਨਹੀਂ ਹੁੰਦਾ। ਬੇਜੀ ਚੁੱਪ ਰਹੇ। ਹੱਥ ਉਹਦੇ ਸਿਰ ਉੱਪਰ ਰੱਖ ਦਿੱਤਾ। ਉਂਗਲਾਂ ਵਾਲਾਂ ਨੂੰ ਪੋਲੇ-ਪੋਲੇ ਪਲੋਸਦੀਆਂ ਰਹੀਆਂ। ਉਹਨੇ ਵੀ ਬਾਹਾਂ ਬੇਜੀ ਦੇ ਮੋਢੇ ਦੁਆਲੇ ਵਲ ਦਿੱਤੀਆਂ। ਉਹਨੂੰ ਇੱਕ ਪਲ ਲਈ ਲੱਗਦਾ ਉਹ ਬੇਜੀ ਨੂੰ ਸਹਾਰਾ ਦੇ ਰਹੀ ਆ ਜਾਂ ਬੇਜੀ ਤੋਂ ਸਹਾਰਾ ਲੈ ਰਹੀ ਆ। ਹੌਲੀ-ਹੌਲੀ ਦੋਵੇਂ ਸਹਿਜ ਹੋ ਗਈਆਂ। ਬੇਜੀ ਨੇ ਬੜੇ ਹੀ ਸ਼ਾਂਤ ਆਵਾਜ਼ 'ਚ ਕਿਹਾ, ਦੇਖ ਧੀਏ, ਡੋਲਣਾ ਨਹੀਂ ਹੈਗਾ ਜਮਾਂ ਵੀ। ਹੋਣੀ ਨੂੰ ਕੌਣ ਟਾਲ ਸਕਦਾ? ਇਹਨਾਂ ਜਵਾਕਾਂ ਦੀ ਖਾਤਰ ਆਪਣੇ ਆਪ ਨੂੰ ਸਾਂਭ। ਆਪਣੇ ਅਨੂਪੇ ਨੇ ਕਿੰਨੇ ਔਖੇ ਦਿਨ ਵੇਖੇ ਨੇ ਤੇਰੇ ਸਾਹਮਣੇ, ਕਦੇ ਨਹੀਂ ਸੀ ਡੋਲਿਆ। ਸਾਹਮਣੇ ਹਨੇਰਾ ਜ਼ਰੂਰ ਪੈ ਜਾਂਦਾ, ਪਰ ਬੱਚਿਆਂ ਤੇ ਉਸ ਹਨੇਰੇ ਦੀ ਬਹੁਤੀ ਡੂੰਘੀ ਛਾਪ ਨਹੀਂ ਪੈਣ ਦੇਣੀ ਆਪਾਂ। ਕੁਝ ਪਲ ਰੁਕ ਕੇ ਬੇਜੀ ਨੇ ਫੇਰ ਕਿਹਾ। ਇਸ ਵਾਰ ਆਵਾਜ਼ 'ਚ ਕੁਝ ਨਰਮੀ ਸੀ। ਇੱਕੋ ਸਮੇਂ ਉਹਨੂੰ ਲੱਗਿਆ ਕਿ ਬੇਜੀ ਆਦੇਸ਼ ਵੀ ਦੇ ਰਹੇ ਨੇ ਤੇ ਉਹਦੇ ਕੋਲੋਂ ਕੁਝ ਮੰਗ ਵੀ ਰਹੇ ਨੇ। ਇੱਕ ਗੱਲ ਹੋਰ ਪੁੱਤ, ਤਰਸ ਨਹੀਂ ਕਬੂਲਣਾ ਕਿਸੇ ਦਾ ਵੀ। ਨਾ ਕਦੇ ਤੁਹਾਡੇ ਬਾਪੂ ਜੀ ਨੇ ਕਬੂਲਿਆ ਸੀ, ਨਾ ਅਨੂਪ ਨੇ ਕਬੂਲਿਆ ਸੀ ਤੇ ਨਾ ਹੁਣ ਤੂੰ ਕਬੂਲਣਾ। ਸੱਚੀ ਹੀ ਅਨੂਪ ਨੇ ਕਦੇ ਤਰਸ ਨਹੀਂ ਸੀ ਕਬੂਲਿਆ। ਤਰਸ ਦੀ ਭਾਵਨਾ ਪਲਪਣ ਨਹੀਂ ਸੀ ਦਿੱਤੀ ਘਰ ਵਿੱਚ ਉਹਨੇ ਕਦੇ। ਅਕਸਰ ਕਹਿੰਦਾ ਹੁੰਦਾ ਸੀ, ਤਰਸ ਬੰਦੇ ਨੂੰ ਕਮਜ਼ੋਰ ਕਰ ਦਿੰਦਾ, ਬੰਦਾ ਲੜਨ ਜੋਗਾ ਨਹੀਂ ਰਹਿੰਦਾ ਜ਼ਿੰਦਗੀ ਨਾਲ ਫਿਰ। ਇਸ ਗੱਲ ਨੂੰ ਬੱਚੇ ਵੀ ਸਮਝ ਗਏ ਸੀ ਛੇਤੀ ਹੀ। ਪ੍ਰੀਤੀ ਤਾਂ ਖਾਸ ਕਰਕੇ ਸਮਝ ਗਈ ਸੀ। ਕਿੰਨੀ ਵੀ ਬਿਮਾਰ ਪੈ ਜਾਂਦੀ, ਰੀਂ ਰੀਂ ਨਹੀਂ ਸੀ ਕਰਦੀ ਉਹ, ਚੁੱਪਚਾਪ ਪਈ ਰਹਿੰਦੀ। ਕੌੜੀ ਦਵਾਈ ਵੀ ਚੁੱਪਚਾਪ ਪੀ ਲੈਂਦੀ, ਬਿਨਾਂ ਕਿਸੇ ਹਿੱਲਤ ਜੁੱਲਤ ਤੋਂ। ਹਬੀ ਨੂੰ ਵੀ ਜਿਵੇਂ ਖੂਨ ਵਿੱਚ ਮਿਲ ਗਈ ਸੀ ਇਹ ਸਮਝ। ਨੱਠਿਆ ਭੱਜਿਆ ਫਿਰਦਾ ਡਿੱਗ ਪੈਂਦਾ, ਆਲਾ ਦੁਆਲਾ ਵੇਖਦਾ ਉੱਠਦਾ ਤੇ ਫਿਰ ਖੇਡਣ ਲੱਗ ਪੈਂਦਾ। ਡਿੱਗ ਕੇ ਕਦੇ ਨਹੀਂ ਸੀ ਰੋਇਆ ਉਹ ਵੀ। ਅਨੂਪ ਦੇ ਤੁਰ ਜਾਣ ਨਾਲ ਬੱਚਿਆਂ ਅੰਦਰਲੀ ਇਹ ਸਮਝ ਜਿਵੇਂ ਅਚਾਨਕ ਤਿੜਕ ਗਈ ਹੋਵੇ।
ਗੱਲ-ਗੱਲ ਤੇ ਅੱਖਾਂ ਭਰ ਆਉਂਦੇ। ਹਬੀ ਤਾਂ ਕਈ ਵਾਰ ਰਾਤ ਨੂੰ ਕਿੰਨਾ ਕਿੰਨਾ ਚਿਰ ਸੌਂਦਾ ਹੀ ਨਾ, ਜਿੱਦ ਕਰੀ ਜਾਂਦਾ, ਪਾਪਾ ਆਊਗਾ ਤਾਂ ਸੌਂਊਗਾ, ਪਾਪਾ ਆਊ ਤਾਂ ਪਾਪਾ ਨਾਲ ਸੌਂਊਗਾ। ਪੂਰੀ ਕੋਸ਼ਿਸ਼ ਕਰਨ ਦੇ ਬਾਵਜੂਦ ਬਹੁਤ ਛੇਤੀ ਉਹਨੂੰ ਮਹਿਸੂਸ ਹੋਣ ਲੱਗ ਪਿਆ ਸੀ ਕਿ ਇਕੱਲਿਆਂ ਉਹ ਲੜਾਈ ਨਹੀਂ ਲੜ ਸਕੂਗੀ, ਨਹੀਂ ਲੜੀ ਜਾਣੀ ਉਹਦੇ ਕੋਲੋਂ। ਇਸ ਗੱਲ ਦਾ ਅਹਿਸਾਸ ਉਦੋਂ ਹੋਰ ਵੀ ਡੂੰਘਾ ਹੋ ਗਿਆ ਜਦੋਂ ਘਰ ਦੀਆਂ ਤੰਗੀਆਂ ਨਾਲ ਵਾਹ ਪਿਆ ਸੀ। ਇਕੱਲੀ ਦੀ ਤਨਖਾਹ ਨਾਲ ਘਰ ਦੀ ਗੱਡੀ ਰੋੜਨੀ ਔਖੀ-ਔਖੀ ਲੱਗਣ ਲੱਗ ਪਈ ਸੀ ਉਹਨੂੰ। ਇਹਨਾਂ ਤੰਗੀਆਂ ਦਾ ਅਹਿਸਾਸ ਪ੍ਰੀਤੀ ਨੂੰ ਵੀ ਬਹੁਤ ਛੇਤੀ ਹੋ ਗਿਆ ਸੀ। ਅਸਲ ਵਿੱਚ ਗਲਤੀ ਬੱਚੀ ਦੀ ਨਹੀਂ, ਉਹਦੀ ਆਪਣੀ ਸੀ। ਉਹ ਘਰ ਦੇ ਖਰਚੇ ਕਈ ਪਾਸਿਆਂ ਤੋਂ ਘਟਾ ਰਹੀ ਸੀ। ਉਹਨੇ ਸੋਚਿਆ ਕਿ ਪਹਿਲੀ ਤਰੀਕ ਤੋਂ ਸਵੇਰ ਦੇ ਡੰਗ ਦੁੱਧ ਕਿੱਲੋ ਦੀ ਥਾਂ ਅੱਧਾ ਕਿੱਲੋ ਕਰ ਦੇਵੇ। ਪ੍ਰੀਤੀ ਨੂੰ ਦੋਧੀ ਤੋਂ ਅੱਧਾ ਕਿੱਲੋ ਦੁੱਧ ਲੈਣ ਬਾਰੇ ਸਮਝਾ ਕੇ ਉਹ ਆਪ ਗੁਸਲਖਾਨੇ ਵਿੱਚ ਨਹਾਉਣ ਚਲੀ ਗਈ। ਬਾਹਰ ਆਈ ਤਾਂ ਡੋਲੂ ਵਿੱਚ ਇੱਕ ਕਿੱਲੋ ਦੁੱਧ ਪਿਆ ਸੀ, ਪਹਿਲੇ ਦਿਨਾਂ ਵਾਂਗ ਹੀ। ਉਹਨੂੰ ਅਚਾਨਕ ਹਰਕ ਚੜ੍ਹ ਗਿਆ। ਤੈਨੂੰ ਕਿੰਨਾ ਦੁੱਧ ਲੈਣ ਨੂੰ ਕਿਹਾ ਸੀ? ਪ੍ਰੀਤੀ ਚੁੱਪ ਰਹੀ। ਕੀ ਪੁੱਛਦੀ ਆਂ ਤੇਰੇ ਕੋਲੋਂ? ਮੰਮਾ ਮੰਮਾ, ਹਬੀ ਨੇ ਵੀ ਤਾਂ ਪੀਣਾ ਹੁੰਦਾ ਤੇ ਮੈਂ ਵੀ ਪੀਣਾ ਹੁੰਦਾ। ਬੱਚੀ ਦੇ ਉੱਤਰ ਨਾਲ ਉਹਦਾ ਗੁੱਸਾ ਹੋਰ ਵੱਧ ਗਿਆ। ਮੈਂ ਵੀ ਪੀਣਾ ਹੁੰਦਾ ਦੀ ਲੱਗਦੀ ਏ, ਪੈਸੇ ਕਿੱਥੋਂ ਲੈ ਕੇ ਆਊਂ ਮੈਂ ਇੰਨੇ? ਬੱਚੀ ਡਰ ਗਈ ਸੀ। ਢਿਲਕ ਰਹੀਆਂ ਗੱਲਾਂ ਵੇਖ ਕੇ ਲੱਗ ਰਿਹਾ ਸੀ ਕਿ ਹੁਣੇ ਰੋ ਪਊਗੀ। ਉਹਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਕਿ ਬੱਚੀ ਦਾ ਕੀ ਕਸੂਰ ਆ, ਉਹਨੂੰ ਇੰਨੀ ਸਮਝ ਕਿੱਥੇ ਸੀ ਹਜੇ। ਇਹ ਤੋਂ ਪਹਿਲਾਂ ਕਿ ਪ੍ਰੀਤੀ ਰੋ ਪੈਂਦੀ, ਉਹਨੇ ਬੱਚੀ ਨੂੰ ਸਾਂਭ ਲਿਆ, ਕੋਲ ਸੱਦ ਕੇ ਪੁਚਕਾਰਿਆ, ਪਿਆਰ ਦਿੱਤਾ, ਉਹਦਾ ਮਨ ਟਿਕਾਉਣ ਲਈ ਸਮਝਾਇਆ ਵੀ, ਦੇਖ ਪੁੱਤ, ਅੱਗੇ ਤਾਂ ਤੇਰੇ ਪਾਪਾ ਕੰਮ ਤੇ ਜਾਂਦੇ ਹੁੰਦੇ ਸੀ, ਜਾਂਦੇ ਸੀ ਨਾ? ਹਾਂਜੀ ਮੰਮਾ। ਉਹ ਵੀ ਪੈਸੇ ਲਿਆਉਂਦੇ ਹੁੰਦੇ ਸੀ? ਹਾਂ ਮੰਮਾ। ਹੁਣ ਤਾਂ ਮੈਂ ਕੱਲੀ ਪੈਸੇ ਲਿਆਉਂਦੀ ਆ ਪੁੱਤ। ਐਕਣ ਆਪਣੇ ਕੋਲ ਪੈਸੇ ਥੋੜ੍ਹੇ ਹੋਏ ਨਾ, ਫਿਰ ਐਨੇ ਸਾਰੇ ਦੁੱਧ ਦੇ ਪੈਸੇ ਭਾਈ ਨੂੰ ਕਿੱਥੋਂ ਦੇਵਾਂਗੇ ਆਪਾਂ, ਹਨਾ? ਬੱਚੀ ਨੇ ਸਿਰ ਮਾਰ ਕੇ ਹਾਮੀ ਭਰਤੀ ਤੇ ਕੁਝ ਪਲ ਰੁਕ ਕੇ ਕਿਹਾ, ਨਾਲੇ ਮੰਮਾ ਹੁਣ ਤਾਂ ਪਾਪਾ ਵੀ ਨਹੀਂ ਹੈਗੇ, ਉਹਨਾਂ ਨੇ ਵੀ ਤਾਂ ਨਹੀਂ ਖਾਣਾ ਪੀਣਾ ਹੁੰਦਾ ਹੋਣਾ। ਬੱਚੀ ਨੂੰ ਸਮਝਾਉਂਦੀ ਸਾਂਭਦੀ ਉਹ ਖੁਦ ਡੋਲ ਗਈ ਬੱਚੀ ਦੀ ਆਖਰੀ ਗੱਲ ਦੇ ਨਾਲ। ਕਾਹਲੀ ਨਾਲ ਉੱਠ ਕੇ ਨਾਲ ਦੇ ਕਮਰੇ 'ਚ ਚਲੀ ਗਈ। ਬੱਚੀ ਸਭ ਕੁਝ ਸਮਝ ਗਈ ਸੀ, ਇੰਨਾ ਜ਼ਿਆਦਾ ਸਮਝ ਗਈ ਸੀ ਕਿ ਜਿੰਨਾ ਤਾਂ ਉਹਨੇ ਵੀ ਨਹੀਂ ਸੀ ਸਮਝਾਉਣਾ ਚਾਹਿਆ। ਰਾਤ ਨੂੰ ਬੱਚੀ ਨੇ ਦੁੱਧ ਨਹੀਂ ਸੀ ਪੀਤਾ, ਉਹਦੇ ਜ਼ੋਰ ਦੇਣ ਤੇ ਵੀ ਨਹੀਂ ਸੀ ਪੀਤਾ। ਬਸ ਇੱਕੋ ਨੰਨਾ ਸੀ ਉਹਦਾ, ਮੰਮਾ ਮੰਮਾ ਮੈਨੂੰ ਚੰਗਾ ਨਹੀਂ ਲੱਗਦਾ, ਮੰਮਾ ਮੇਰਾ ਜੀ ਨਹੀਂ ਕਰਦਾ। ਉਸ ਦਿਨ ਵੀ ਨਹੀਂ ਸੀ ਪੀਤਾ ਤੇ ਉਸ ਤੋਂ ਪਿੱਛੋਂ ਵੀ ਕਦੇ ਨਹੀਂ ਪੀਤਾ। ਜੇ ਕਦੇ ਉਹਨੇ ਬਹੁਤ ਜ਼ੋਰ ਦਿੱਤਾ ਤਾਂ ਬਸ ਇੱਕ ਦੋ ਇੱਕ ਦੋ ਘੁੱਟਾਂ ਭਰ ਕੇ ਨੱਕ ਸਕੋੜ ਕੇ ਗਲਾਸ ਹੱਥਾਂ ਨੂੰ ਦੇ ਦਿੰਦੀ।
ਉਹਨੂੰ ਮਹਿਸੂਸ ਹੋਣ ਲੱਗ ਪਿਆ ਸੀ ਕਿ ਪ੍ਰੀਤੀ ਦੇ ਅੰਦਰ ਕੁਝ ਮਰ ਰਿਹਾ, ਲਗਾਤਾਰ ਮਰਦਾ ਜਾ ਰਿਹਾ। ਆਉਣ ਵਾਲੇ ਵਰ੍ਹਿਆਂ 'ਚ ਇਹ ਗੱਲ ਉਹਦੇ ਸਾਹਮਣੇ ਸਾਫ਼ ਹੁੰਦੀ ਚਲੀ ਗਈ। ਉਹ ਬੱਚੀ ਨੂੰ ਸਕੂਲ ਜਾਣ ਸਮੇਂ ਕਦੇ-ਕਦੇ ਕੁਝ ਪੈਸੇ ਦਿੰਦੀ ਸੀ ਜੇਬ ਖਰਚ ਲਈ। ਇਹ ਸਿਲਸਿਲਾ ਚੱਲਦਾ ਹੀ ਰਿਹਾ। ਉਸ ਦਿਨ ਸਵੇਰੇ ਪ੍ਰੀਤੀ ਆਪਣੀ ਗੋਲਕ ਖੋਲ੍ਹੀ ਬੈਠੀ ਸੀ। ਗਿਣ ਕੇ ਭਾਨ ਦੀਆਂ ਢੇਰੀਆਂ ਲਾ ਲਈਆਂ। ਉਹਨੂੰ ਵੀ ਉਸੇ ਦਿਨ ਪਤਾ ਲੱਗਿਆ ਸੀ ਕਿ ਬੱਚੀ ਕੋਲ ਗੋਲਕ ਵੀ ਆ। ਜੇਬ ਖਰਚ ਲਈ ਦਿੱਤੇ ਦੋ ਚਾਰ ਆਨੇ ਵੀ ਉਹ ਸਾਂਭ ਕੇ ਰੱਖਦੀ ਆ। ਪਿਛਲੇ ਕਾਫੀ ਅਰਸੇ ਤੋਂ ਆਪਣੇ ਅਟੈਚੀ ਨੂੰ ਸਾਂਭ-ਸਾਂਭ ਰੱਖਦੀ ਆ। ਅਕਸਰ ਨਿੱਕੀ ਜਿਹੀ ਜਿੰਦੀ ਵੀ ਅਟੈਚੀ ਨੂੰ ਲਾ ਰੱਖਦੀ ਆ। ਇਹ ਕੀ ਕਰਦੀ ਆ ਪ੍ਰੀਤੀ? ਉਹਨੇ ਭਾਨ ਵੱਲ ਧਿਆਨ ਦਿੱਤਾ। ਕਿੰਨੀਆਂ ਹੀ ਢੇਰੀਆਂ ਭਾਨ ਦੀਆਂ ਲੱਗੀਆਂ ਹੋਈਆਂ ਸੀ। ਮੰਮਾ ਮੰਮਾ, ਸਾਡੇ ਸਕੂਲ 'ਚ ਭੰਗੜਾ ਤਿਆਰ ਕਰਦੇ ਨੇ। ਅੱਛਾ, ਫੇਰ? ਤੁਕ ਉਹਦੇ ਸਮਝ 'ਚ ਨਹੀਂ ਪਈ। ਭੰਗੜੇ ਨਾਲ ਪੈਸਿਆਂ ਦਾ ਕੀ ਸੰਬੰਧ? ਅੰਕਲ ਨੇ ਮੈਨੂੰ ਕੈਪਟਨ ਬਣਾਇਆ। ਅੰਕਲ ਤੋਂ ਉਹਦਾ ਭਾਵ ਸਕੂਲ ਇੰਚਾਰਜ ਤੋਂ ਸੀ। ਅੱਛਾ, ਫੇਰ? ਭੰਗੜੇ ਦੇ ਕੱਪੜੇ ਸਾਰਿਆਂ ਨੇ ਆਪਣੇ ਆਪਣੇ ਘਰੋਂ ਸਵਾਉਣੇ ਨੇ। ਮੈਨੂੰ ਲੈ ਦਿਓਗੇ? ਇੱਕ ਸੌ ਵੀਹ ਰੁਪੀਜ਼ ਅੱਸੀ ਪੈਸੇ ਮੈਂ ਜਮ੍ਹਾਂ ਕਰ ਲਏ, ਬਾਕੀ ਤੁਸੀਂ ਪਾ ਦਿਓ। ਇੱਕ ਸੌ ਤੀਹ ਰੁਪੀਜ਼ ਲੱਗਣਗੇ, ਅੰਕਲ ਕਹਿੰਦੇ ਸੀ। ਹਾਂ ਹਾਂ, ਜ਼ਰੂਰ ਸਵਾ ਕੇ ਦਊਂਗੀ ਪੁੱਤ, ਉਹਨੇ ਸਹਿਜ ਆਵਾਜ਼ 'ਚ ਕਿਹਾ ਸੀ। ਬਸ ਸਿਰਫ ਆਵਾਜ਼ ਹੀ ਸਹਿਜ ਸੀ, ਅੰਦਰੋਂ ਸਹਿਜ ਨਹੀਂ ਸੀ ਰਹਿ ਸਕੀ ਉਹ। ਡੁੱਲਦੇ ਮਨ ਨੂੰ ਲੈ ਕੇ ਪ੍ਰੀਤੀ ਕੋਲੋਂ ਪਰਾਂ ਹਟ ਗਈ ਸੀ। ਇਹ ਉਹਨੂੰ ਕੀ ਹੋ ਗਿਆ ਸੀ? ਅਨੂਪ ਦੇ ਜਾਣ ਪਿੱਛੋਂ ਮਨ ਜਿਵੇਂ ਪੱਕੇ ਫੋੜੇ ਵਾਂਗ ਬਣ ਗਿਆ ਸੀ, ਗੱਲ ਗੱਲ ਤੇ ਡੁੱਲਣ ਡੁੱਲਣ ਕਰਦਾ। ਮਨ ਨੂੰ ਉਸ ਦਿਨ ਵੀ ਸਾਂਭ ਨਹੀਂ ਸੀ ਸਕੀ ਉਹ। ਦਫ਼ਤਰੋਂ ਆਈ ਤਾਂ ਬੱਚੀ ਬੈਠੀ ਸਕੂਲ ਦਾ ਕੰਮ ਕਰ ਰਹੀ ਸੀ। ਉਹਨੂੰ ਬੱਚੀ ਥੱਕੀ ਥੱਕੀ ਜਿਹੀ ਲੱਗੀ ਸੀ, ਨਿਢਾਲ ਜਿਹੀ। ਕੀ ਗੱਲ ਪ੍ਰੀਤੀ, ਥੱਕ ਗਈ? ਮੰਮਾ, ਅੱਜ ਸਕੂਲ 'ਚ ਬਹੁਤ ਖੇਡਣਾ ਪਿਆ। ਉਹ ਰੋਟੀ ਦੇ ਆਰੇ ਲੱਗ ਗਈ ਸੀ। ਰਾਤੇ ਵੀ ਰੋਟੀ ਖਾ ਕੇ ਪ੍ਰੀਤੀ ਛੇਤੀ ਆਪਣੇ ਬਿਸਤਰੇ 'ਚ ਪੈ ਗਈ। ਭਾਂਡੇ ਸਾਫ਼ ਕਰ ਉਹ ਹਬੀ ਨਾਲ ਪੈ ਗਈ। ਪ੍ਰੀਤੀ ਉੱਪਰਲਾ ਕੱਪੜਾ ਠੀਕ ਕਰਨ ਲੱਗੀ ਤਾਂ ਅਚਾਨਕ ਭਮੱਤਰ ਗਈ। ਉਹਦਾ ਹੱਥ ਬੱਚੀ ਦੇ ਗਲ ਨਾਲ ਛੋਹ ਗਿਆ। ਗਲ ਤਾਂ ਭੱਠੀ ਵਾਂਗ ਤਪਦਾ ਲੱਗਿਆ ਉਹਨੂੰ। ਉਹ ਕਾਹਲੀ ਨਾਲ ਬੱਚੀ ਦਾ ਸਾਰਾ ਪਿੰਡਾ ਟੋਹ ਗਈ। ਬੱਚੀ ਨੂੰ ਤਾਂ ਬਹੁਤ ਤੇਜ਼ ਬੁਖਾਰ ਸੀ। ਉਹ ਕਾਹਲੀ ਨਾਲ ਬੱਚੀ ਦੇ ਮੰਜੇ ਤੇ ਆ ਗਈ। ਪ੍ਰੀਤੀ ਬੇਟਾ, ਬੱਚੀ ਨੇ ਹੌਲੀ ਜਿਹੀ ਅੱਖਾਂ ਖੋਲ੍ਹੀਆਂ। ਉਹਨੇ ਬੱਚੀ ਨੂੰ ਝੋਲੀ 'ਚ ਲੈ ਲਿਆ। ਤੈਨੂੰ ਤਾਂ ਬਹੁਤ ਤੇਜ਼ ਬੁਖਾਰ ਆ, ਕਦੋਂ ਚੜ੍ਹਿਆ? ਬੱਚੀ ਚੁੱਪ ਸੀ। ਕਦ ਚੜ੍ਹਿਆ ਪੁੱਤ?
ਸਕੂਲ 'ਚ। ਬੱਚੀ ਦੀ ਆਵਾਜ਼ ਬਹੁਤ ਕਮਜ਼ੋਰ ਸੀ। ਤੂੰ ਮੈਨੂੰ ਦੱਸਿਆ ਕਿਉਂ ਨਹੀਂ? ਬੱਚੀ ਫੇਰ ਕੁਝ ਨਾ ਬੋਲੀ। ਦੱਸ ਨਾ ਪੁੱਤ, ਕਿਉਂ ਨਹੀਂ ਦੱਸਿਆ? ਮੰਮਾ। ਬੱਚੀ ਉਹਦੇ ਨਾਲ ਚਿੰਬੜ ਗਈ। ਬਹੁਤ ਕਮਜ਼ੋਰ ਆਵਾਜ਼ 'ਚ ਕਿਹਾ, ਮੰਮਾ, ਡਾਕਟਰ ਤਾਂ ਬਹੁਤ ਪੈਸੇ ਲੈ ਲੈਂਦੇ ਨੇ ਨਾ। ਉਹ ਕੁਝ ਨਾ ਬੋਲ ਸਕੀ। ਬੱਚੀ ਨੂੰ ਬੁੱਕਲ 'ਚ ਘੁੱਟ ਕੇ ਰੱਖਿਆ। ਕੰਧ ਨਾਲ ਢੋ ਲਾ ਕੇ ਸਾਹਮਣੇ ਕੰਧ ਵੱਲ ਵੇਖਦੀ ਰਹੀ। ਹੰਝੂ ਗੱਲ੍ਹਾਂ ਤੋਂ ਤਿਲਕ ਕੇ ਕਿੰਨਾ ਹੀ ਚਿਰ ਪ੍ਰੀਤੀ ਦੇ ਵਾਲਾਂ 'ਚ ਡਿੱਗਦੇ ਰਹੇ। ਹੰਝੂ ਤਾਂ ਸੁੱਕ ਗਏ, ਪਰ ਸਾਰੀ ਰਾਤ ਉਹਦਾ ਅੰਦਰ ਰਹਿ ਰਹਿ ਕੇ ਭਿੱਜ-ਭਿੱਜ ਜਾਂਦਾ ਰਿਹਾ। ਸਾਰੀ ਰਾਤ ਉਹ ਸੌਂ ਨਹੀਂ ਸਕੀ। ਉਹ ਬਚਾਉਣਾ ਚਾਹੁੰਦੀ ਸੀ। ਪ੍ਰੀਤੀ ਦੇ ਅੰਦਰ ਲਗਾਤਾਰ ਮਰ ਰਹੇ ਕੁਝ ਨੂੰ ਬਚਾਉਣਾ ਚਾਹੁੰਦੀ ਸੀ। ਬੁਖਾਰ ਤਾਂ ਉਤਰ ਜੂਗਾ, ਪਰ ਬੱਚੀ ਦੇ ਅੰਦਰ ਮਰ ਰਹੇ ਕੁਝ ਨੂੰ ਉਹ ਕੀ ਕਰੇ, ਕਿਵੇਂ ਬਚਾਵੇ? ਉਹਨੂੰ ਲੱਗਿਆ ਕਿ ਉਹ ਬੜੀ ਬੇਸਹਾਰਾ ਸੀ, ਬਹੁਤ ਕਮਜ਼ੋਰ। ਉਹ ਹੁਣ ਖਾਸ ਖਿਆਲ ਰੱਖਣ ਲੱਗ ਪਈ ਸੀ ਕਿ ਘਰ ਦੀ ਤੰਗੀ ਤੁਰਸ਼ੀ ਦੀ ਕੋਈ ਵੀ ਗੱਲ ਬੱਚੀ ਦੇ ਸਾਹਮਣੇ ਪ੍ਰਗਟ ਨਾ ਹੋਣ ਦੇਵੇ। ਪਰ ਕਿੰਨਾ ਕੁ ਚਿਰ, ਕਿੰਨਾ ਚਿਰ ਬਚਾ ਸਕਦੀ ਸੀ ਉਹ? ਬੱਚੀ ਦੇ ਬਾਲ ਚਿਹਰੇ ਤੇ ਜੋ ਅੱਖਾਂ ਸੀ, ਬਹੁਤ ਡੂੰਘੀਆਂ, ਬਹੁਤ ਦੂਰ ਤੱਕ ਵੇਖ ਲੈਣ ਦੀ ਸਮਰੱਥਾ ਰੱਖਦੀਆਂ ਸੀ ਸ਼ਾਇਦ। ਸਕੂਲੋਂ ਆ ਕੇ ਬੱਚੀ ਗੁਆਂਢ ਵਿੱਚ ਰਹਿੰਦੀ ਆਪਣੀ ਸਹੇਲੀ ਅਨੀਤਾ ਦੇ ਘਰ ਚਲੀ ਜਾਂਦੀ। ਉੱਥੇ ਸਕੂਲ ਦਾ ਕੰਮ ਮੁਕਾ ਆਉਂਦੀ। ਅਨੀਤਾ ਦੇ ਪਿਓ ਦੀ ਨਿੱਕੀ ਜਿਹੀ ਮੁਨਾਰੀ ਦੀ ਦੁਕਾਨ ਸੀ। ਉਹ ਸ਼ਹਿਰ ਵਿੱਚ ਲਿਫਾਫੇ ਸਪਲਾਈ ਵੀ ਕਰਦਾ ਸੀ। ਅਨੀਤਾ ਦੀ ਮਾਂ ਬਹੁਤਾ ਸਮਾਂ ਤਾਂ ਘਰ ਵਿੱਚ ਲਿਫਾਫੇ ਬਣਾਉਂਦੀ ਰਹਿੰਦੀ। ਅਚਾਨਕ ਪ੍ਰੀਤੀ ਨੇ ਸਾਈਕਲ ਦੀ ਮੰਗ ਉਹਦੇ ਸਾਹਮਣੇ ਰੱਖਤੀ। ਉਹਦੀ ਜਿੱਦ ਉਹਦੀ ਜਿੱਦ ਸੀ ਕਿ ਉਹ ਸਕੂਲ ਨੂੰ ਸਾਈਕਲ ਤੇ ਜਾਇਆ ਕਰੂਗੀ। ਅਨੀਤਾ ਵੀ ਤਾਂ ਸਾਈਕਲ ਤੇ ਜਾਂਦੀ ਆ। ਤੂੰ ਚੰਗੀ ਭਲੀ ਰਿਕਸ਼ੇ ਤੇ ਜਾਂਦੀ ਤਾਂ ਹੈ। ਰਿਕਸ਼ੇ ਦੇ ਇੱਕ ਮਹੀਨੇ ਦੇ ਪੰਜਾਹ ਰੁਪੀਸ ਦੇਣੇ ਪੈਂਦੇ ਨੇ ਮੰਮਾ। ਇੱਕ ਸਾਲ ਦੇ ਰਿਕਸ਼ੇ ਦੀ ਫੀਸ ਜਿੰਨੇ ਦਾ ਸਾਈਕਲ ਆ ਜਾਊਗਾ। ਪਰ ਉਹ ਟਾਲ ਗਈ ਸੀ। ਪੰਜ ਸੌ ਦੇ ਕਰੀਬ ਰੁਪਏ ਸਾਈਕਲ ਲਈ ਕੱਢਣੇ ਉਹਦੇ ਵੱਸ ਦੀ ਗੱਲ ਨਹੀਂ ਸੀ। ਫੜ ਫੜਾ ਕੇ ਲੈ ਵੀ ਦਿੰਦੀ, ਪਰ ਸ਼ਹਿਰ ਦੀ ਭੀੜ ਵੇਖ ਕੇ ਉਹਦਾ ਮਨ ਪਿੱਛੇ ਨਹੀਂ ਸੀ ਪੈਂਦਾ। ਅਨੂਪ ਪਿੱਛੋਂ ਐਕਸੀਡੈਂਟ ਦਾ ਇੱਕ ਦਹਿਲ ਜਿਹਾ ਉਹਦੇ ਅੰਦਰ ਘਰ ਕਰੀ ਬੈਠਿਆ ਸੀ। ਬੱਚੀ ਟਲ ਵੀ ਗਈ। ਘੱਟੋ ਘੱਟ ਉਹਨੇ ਤਾਂ ਇੰਜ ਮਹਿਸੂਸ ਕੀਤਾ ਸੀ। ਬੱਚੀ ਦੇ ਮਨ ਦਾ ਉਹਨੂੰ ਨਹੀਂ ਸੀ ਪਤਾ ਲੱਗਿਆ ਬਹੁਤ ਦਿਨਾਂ ਤੱਕ। ਜਿਸ ਦਿਨ ਪਤਾ ਲੱਗਿਆ, ਉਸ ਦਿਨ ਤਾਂ ਉਸ ਦਿਨ ਉਹ ਦਫ਼ਤਰੋਂ ਸਿੱਧੀ ਘਰ ਆਉਣ ਦੀ ਥਾਂ ਬੱਚੀ ਦੇ ਸਕੂਲ ਚਲੀ ਗਈ। ਪ੍ਰੀਤੀ ਨੂੰ ਲੈ ਕੇ ਸ਼ਹਿਰ ਵਿੱਚ ਕਿਸੇ ਬੱਚੇ ਦੇ ਜਨਮ ਦਿਨ ਪਾਰਟੀ ਤੇ ਜਾਣਾ ਸੀ ਉਦਣ। ਸਕੂਲ ਪਹੁੰਚੀ ਤਾਂ ਪਤਾ ਚੱਲਿਆ ਕਿ ਰਿਕਸ਼ਾ ਬੱਚਿਆਂ ਨੂੰ ਲੈ ਕੇ ਕੁਝ ਮਿੰਟ ਪਹਿਲਾਂ ਹੀ ਜਾ ਚੁੱਕਿਆ। ਉਹ ਮੁੜਨ ਲੱਗੀ ਤਾਂ ਸਕੂਲ ਇੰਚਾਰਜ ਨੇ ਦਫ਼ਤਰ 'ਚ ਬੁਲਾ ਲਿਆ। ਘਰ ਵਿੱਚ ਕਿਵੇਂ ਰਹਿੰਦੀ ਹੈ ਜੀ ਪ੍ਰੀਤੀ? ਮਤਲਬ? ਚੁੱਪਚਾਪ ਰਹਿੰਦੀ ਹੈ ਸਕੂਲ 'ਚ ਤਾਂ ਜੀ। ਬੱਚਿਆਂ ਵਾਲੀਆਂ ਸ਼ਰਾਰਤਾਂ ਵੀ ਨਹੀਂ ਕਰਦੀ। ਸੁਭਾਅ 'ਚ ਮੈਚਿਓਰਿਟੀ ਬਹੁਤ ਤੇਜ਼ੀ ਨਾਲ ਆ ਰਹੀ ਆ। ਘਰ ਵਿੱਚ ਵੀ ਇਸੇ ਤਰ੍ਹਾਂ? ਘੱਟ ਹੀ ਬੋਲਦੀ ਆ ਘਰ 'ਚ ਵੀ। ਵੈਸੇ ਪੜ੍ਹਨ ਨੂੰ ਕਿਵੇਂ ਆ? ਉਹਨੇ ਗੱਲ ਦਾ ਰੁੱਖ ਪਲਟਿਆ। ਪੜ੍ਹਨ ਨੂੰ ਬਹੁਤ ਤੇਜ਼ ਆ, ਹਮੇਸ਼ਾ ਮੁੱਢਲੀ ਪੋਜੀਸ਼ਨ ਤੇ ਆਉਂਦੀ ਆ।
ਇੱਕ ਦੋ ਹੋਰ ਸਰਸਰੀ ਗੱਲਾਂ ਪਿੱਛੋਂ ਉੱਠ ਖੜੀ ਹੋਈ। ਵਿਦਾਇਗੀ ਲੈਣ ਲੱਗੀ ਤਾਂ ਇੰਚਾਰਜ ਨੇ ਫਿਰ ਰੋਕ ਲਿਆ। ਉਹ ਸੱਚ ਜੀ, ਮੈਂ ਇੱਕ ਦੋ ਸਕੂਲਾਂ 'ਚ ਹੋਰ ਵੀ ਗੱਲ ਕੀਤੀ ਹੋਈ ਆ, ਉਹਨਾਂ ਦੇ ਬੱਚਿਆਂ ਦੀਆਂ ਭਰੀਆਂ ਹੋਈਆਂ ਕਾਪੀਆਂ ਵੀ ਆਪਾਂ ਮੰਗਵਾ ਲਿਆ ਕਰਾਂਗੇ। ਉਹ ਇੰਚਾਰਜ ਦੇ ਮੂੰਹ ਵੱਲ ਵੇਖਣ ਲੱਗ ਪਈ। ਉਹਨੂੰ ਸਮਝ ਨਹੀਂ ਸੀ ਪਈ ਗੱਲ ਦੀ। ਕੋਈ ਮਾੜੀ ਨਹੀਂ ਜੀ, ਹੱਥੀਂ ਮਿਹਨਤ ਕਰਨੀ ਕੋਈ ਮਾੜੀ ਗੱਲ ਨਹੀਂ। ਕੀ ਕਹਿਣਾ ਚਾਹੁੰਦਾ ਸੀ ਇੰਚਾਰਜ? ਉਹਦੇ ਤਾਂ ਕੁਝ ਵੀ ਪੱਲੇ ਨਹੀਂ ਸੀ ਪੈ ਰਿਹਾ। ਸੌਰੀ, ਮੈਂ ਸਮਝੀ ਨਹੀਂ। ਇਸ ਵਾਰ ਇੰਚਾਰਜ ਹੈਰਾਨ ਹੋਇਆ। ਕਿਉਂ, ਤੁਸੀਂ ਮੰਗ ਨਹੀਂ ਸੀ ਕੀਤੀ ਭਰੀਆਂ ਹੋਈਆਂ ਕਾਪੀਆਂ ਦੀ? ਪ੍ਰੀਤੀ ਤਾਂ ਕਹਿੰਦੀ ਸੀ। ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਮੇਰੇ ਤਾਂ ਕੁਝ ਵੀ ਪੱਲੇ ਨਹੀਂ ਪੈ ਰਿਹਾ। ਮੈਂ ਕਾਪੀਆਂ ਕੀ ਕਰਨੀਆਂ ਨੇ? ਆਪਣੇ ਸਕੂਲ ਦੀਆਂ ਕਾਪੀਆਂ ਤਾਂ ਛੇ ਮਹੀਨੇ ਤੋਂ ਪ੍ਰੀਤੀ ਘਰ ਲੈ ਕੇ ਜਾਂਦੀ ਹੈ ਜੀ। ਉਹ ਇੱਕਦਮ ਉੱਥੋਂ ਤੁਰ ਪਈ। ਦਿਮਾਗ ਦੇ ਹਨੇਰੇ ਵਿੱਚ ਜਿਵੇਂ ਇੱਕਦਮ ਚਾਨਣ ਦੀ ਖਿੜਕੀ ਖੁੱਲ੍ਹ ਗਈ ਹੋਵੇ। ਸਾਰੀ ਗੱਲ ਉਹਦੀ ਸਮਝ 'ਚ ਪੈ ਗਈ। ਅਨੀਤਾ ਦੀ ਮਾਂ ਇਸ ਹੱਦ ਤੱਕ ਪ੍ਰੀਤੀ ਨੂੰ ਵਰਤਦੀ ਆ? ਸਕੂਲ ਦੀ ਸਾਰੀ ਰੱਦੀ ਮੰਗਵਾਉਂਦੀ ਰਹੀ ਆ ਮੇਰੀ ਧੀ ਤੋਂ। ਜੇ ਲੋੜ ਸੀ ਅਨੀਤਾ ਨੂੰ ਤਾਂ ਮੈਨੂੰ ਕਹਿੰਦੀ, ਪ੍ਰੀਤੀ ਨੂੰ ਕਿਉਂ? ਉਹ ਆਪਣੇ ਆਪ ਨੂੰ ਅਪਮਾਨਿਤ ਜਿਹਾ ਹੋਇਆ ਮਹਿਸੂਸ ਕਰ ਰਹੀ ਸੀ। ਘਰ ਆਉਣ ਤੱਕ ਉਹਦਾ ਦਿਮਾਗ ਗੁੱਸੇ ਨਾਲ ਭਰਿਆ ਰਿਹਾ। ਆਪਣੇ ਘਰ ਵੜਨ ਦੀ ਥਾਂ ਉਹ ਅਨੀਤਾ ਦੇ ਘਰ ਜਾ ਵੜੀ। ਗੁਆਂਢਣ ਬੈਠੀ ਲਿਫਾਫਿਆਂ ਦੇ ਕੰਮ 'ਚ ਰੁੱਝੀ ਹੋਈ ਸੀ। ਤੁਹਾਡੇ ਕੋਲੋਂ ਇਹ ਆਸ ਨਹੀਂ ਸੀ ਮੈਨੂੰ। ਗੁਆਂਢਣ ਨੇ ਸਵਾਲੀਆ ਨਜ਼ਰਾਂ ਨਾਲ ਉਹਦੇ ਵੱਲ ਦੇਖਿਆ। ਕੀ ਗੱਲ ਹੋ ਗਈ ਭੈਣ ਜੀ? ਛੇ ਮਹੀਨੇ ਤੋਂ ਤੁਸੀਂ ਬੱਚੀ ਰਾਹੀਂ ਸਕੂਲ ਦੀ ਰੱਦੀ ਮੰਗਵਾ ਰਹੇ ਹੋ, ਹਜੇ ਗੱਲ ਪੁੱਛਦੇ ਹੋ? ਗੁਆਂਢਣ ਨੂੰ ਗੱਲ ਸਮਝ ਪੈ ਗਈ। ਉਹ ਨੀਵੀਂ ਪਾ ਗਈ। ਤੁਸੀਂ ਮੇਰੀ ਗੱਲ ਤਾਂ ਸੁਣੋ। ਪਰ ਉਸ ਗੱਲ ਸੁਣਨ ਲਈ ਉਹ ਨਹੀਂ ਸੀ ਰੁਕੀ। ਘਰ ਆਉਂਦੇ ਹੀ ਗੁੱਸੇ ਨਾਲ ਪੁਕਾਰਿਆ, ਪ੍ਰੀਤੀ! ਬੱਚੀ ਸਕੂਲ ਵਾਲੇ ਕੱਪੜੇ ਬਦਲ ਕੇ ਹਟੀ ਸੀ। ਕਮੀਜ਼ ਦੇ ਬਟਨ ਬੰਦ ਕਰਦੀ ਦੇ ਹੱਥ ਉੱਥੇ ਰੁਕ ਗਏ। ਮਾਂ ਦੀ ਆਵਾਜ਼ ਵਿਚਲੀ ਸਖਤਾਈ ਤੋਂ ਡਰ ਜਿਹੀ ਗਈ ਸੀ ਉਹ। ਜੀ ਮੰਮਾ, ਜੀ ਮੰਮਾ ਜੀ। ਆਂਟੀ ਨੂੰ ਸਕੂਲੋਂ ਕਾਪੀਆਂ ਲੈ ਕੇ ਕਿਉਂ ਦਿੰਦੀ ਹੁੰਦੀ ਸੀ ਤੂੰ? ਬੱਚੀ ਡਰੀ ਖੜੀ ਰਹੀ, ਕੁਝ ਨਹੀਂ ਬੋਲੀ। ਦੱਸ, ਕਿਉਂ ਲਿਆਉਂਦੀ ਸੀ? ਆਂਟੀ ਨੂੰ ਨਹੀਂ ਮੰਮਾ। ਪਲ ਭਰ ਲਈ ਉਹ ਅਚਕਚਾ ਕੇ ਰੁਕ ਗਈ। ਤਾਂ ਫੇਰ? ਬੱਚੀ ਚੁੱਪ ਰਹੀ, ਜੱਕੋ ਤੱਕੀ ਦੀ ਹਾਲਤ ਵਿੱਚ। ਜ਼ੁਬਾਨ ਨਹੀਂ ਤੇਰੇ ਮੂੰਹ 'ਚ? ਪ੍ਰੀਤੀ ਫਿਰ ਵੀ ਚੁੱਪ ਰਹੀ। ਬੱਚੀ ਦੀ ਚੁੱਪ ਨੇ ਉਹਦਾ ਗੁੱਸਾ ਹੋਰ ਵਧਾਤਾ। ਉਹਦਾ ਹੱਥ ਉੱਠ ਗਿਆ। ਇੱਕ, ਦੋ, ਤਿੰਨ। ਚੌਥੀ ਵਾਰ ਹੱਥ ਕਿਸੇ ਨੇ ਰਾਹ 'ਚ ਰੋਕ ਲਿਆ। ਉਸ ਨੇ ਧਿਆਨ ਦਿੱਤਾ, ਗੁਆਂਢਣ ਸੀ। ਕੀ ਕਰ ਰਹੇ ਹੋ ਭੈਣ ਜੀ? ਬੱਚੀ ਨੂੰ ਇੰਨੀ ਬੇਰਹਿਮੀ ਨਾਲ ਕਿਉਂ ਕੁੱਟ ਰਹੇ ਹੋ? ਪਲ ਭਰ ਚੁੱਪ ਰਹਿਣ ਪਿੱਛੋਂ ਗੁਆਂਢਣ ਨੇ ਫਿਰ ਕਿਹਾ, ਪ੍ਰੀਤੀ ਸਕੂਲੋਂ ਰੱਦੀ ਕਾਪੀਆਂ ਆਪਣੇ ਲਈ ਲੈ ਕੇ ਆਉਂਦੀ ਹੁੰਦੀ ਸੀ। ਆਪਣੇ ਲਈ? ਉਹ ਹੈਰਾਨ ਹੋ ਉੱਠੀ। ਲਿਫਾਫੇ ਬਣਾਉਂਦੀ ਹੁੰਦੀ ਹੈ ਇਹ। ਕਿਉਂ? ਉਹਦੀ ਹੈਰਾਨੀ ਹੋਰ ਵੱਧ ਗਈ। ਸਾਈਕਲ ਖਰੀਦਣਾ ਚਾਹੁੰਦੀ ਹੈ ਬੱਚੀ।
ਕੁਝ ਪਲ ਰੁਕ ਕੇ ਫਿਰ ਕਿਹਾ, ਘਰ ਦੀਆਂ ਤੰਗੀਆਂ ਨੂੰ ਬਹੁਤ ਮਹਿਸੂਸ ਕਰਦੀ ਇਹ। ਆਪਣੀ ਉਮਰ ਨਾਲੋਂ ਕਿਤੇ ਵੱਧ ਸਿਆਣੀ ਆ। ਸਾਈਕਲ ਦਾ ਚਾਅ ਨਹੀਂ ਸੀ ਇਹਨੂੰ ਇੰਨਾ। ਇਹਦੇ ਮਨ ਵਿੱਚ ਰਿਕਸ਼ੇ ਦੀ ਫੀਸ ਬਚਾਉਣ ਦੀ ਵੀ ਲਾਲਸਾ ਹੈ। ਗੁਆਂਢਣ ਦੀ ਬੋਲਦੀ ਦੀ ਆਵਾਜ਼ ਭਰ ਗਈ। ਮੇਰੇ ਦੋ ਬੱਚੇ ਨੇ ਭੈਣ ਜੀ, ਉਹਨਾਂ ਦੀ ਸਹੁੰ ਖਾ ਕੇ ਕਹਿਨੀ ਆ, ਇਹਦੀ ਮਿਹਨਤ ਦਾ ਇੱਕ ਵੀ ਨਵਾਂ ਪੈਸਾ ਨਹੀਂ ਰੱਖਿਆ ਸੀ। ਉਹਦਾ ਧਿਆਨ ਬੱਚੀ ਵੱਲ ਗਿਆ। ਬੱਚੀ ਟਰੰਕੀ ਖੋਲ੍ਹ ਰਹੀ ਸੀ। ਕੱਪੜਿਆਂ ਹੇਠੋਂ ਨੋਟ ਕੱਢ ਲਏ, ਲਿਆ ਕੇ ਉਹਦੇ ਹੱਥਾਂ 'ਚ ਰੱਖ ਦਿੱਤੇ। ਤਿੰਨ ਸੌ ਨੱਬੇ ਰੁਪੀਸ ਨੇ ਮੰਮਾ, ਬਾਕੀ ਤੁਸੀਂ ਪਾ ਦਿਓ, ਨਹੀਂ ਤਾਂ ਬਾਕੀ ਵੀ ਮੈਂ ਆਪੇ ਜੋੜ ਲੂੰਗੀ। ਉਹ ਅਚਾਨਕ ਭਾਵੁਕ ਹੋ ਉੱਠੀ ਸੀ। ਪੰਘਰ ਗਈ ਸੀ ਉਹ। ਬੱਚੀ ਨੂੰ ਮੋਢਿਆਂ ਤੋਂ ਫੜ ਕੇ ਇੱਕ ਟੱਕ ਉਹਦੀਆਂ ਅੱਖਾਂ 'ਚ ਵੇਖਣ ਲੱਗ ਪਈ। ਕਿੰਨੀਆਂ ਡੂੰਘੀਆਂ ਸੀ ਉਹਦੀਆਂ ਅੱਖਾਂ। ਆਪਣੇ ਪਿਓ ਅਨੂਪ ਦੀਆਂ ਅੱਖਾਂ ਜਿਹੀ ਗਹਿਰਾਈ ਉਹਨਾਂ ਵਿੱਚ ਸੀ। ਲੱਗਿਆ ਜਿਵੇਂ ਕਹਿ ਰਹੀਆਂ ਹੋਣ, ਮੈਂ ਚੋਰੀ ਨਹੀਂ ਕੀਤੀ ਮੰਮਾ, ਮਿਹਨਤ ਕੀਤੀ ਆ, ਸਾਈਕਲ ਲਈ ਪੈਸੇ ਜਮ੍ਹਾਂ ਕੀਤੇ ਨੇ। ਤੂੰ ਵੀ ਇਕੱਲੀ ਕਿੰਨਾ ਕੁ ਕਰੇਂਗੀ? ਆਖਰ ਕਿੰਨਾ ਕੁ ਕਰ ਸਕਦੀ ਆਂ ਤੂੰ? ਬੱਚੀ ਨੇ ਲਾਡ ਨਾਲ ਬਾਹਾਂ ਆਪਣੇ ਮਾਂ ਦੇ ਦੁਆਲੇ ਵਲ ਲਈਆਂ। ਮੰਮਾ, ਲੈ ਦਿਓਗੇ ਨਾ ਸਾਈਕਲ? ਉਹਨੇ ਬੱਚੀ ਨੂੰ ਕਲਾਵੇ ਵਿੱਚ ਭਰ ਲਿਆ। ਹਾਂ ਪ੍ਰੀਤੇ, ਲੈ ਦੂੰਗੀ, ਜ਼ਰੂਰ ਲੈ ਕੇ ਦਊਂਗੀ ਮੇਰੇ ਬੱਚੇ, ਮੇਰੇ ਬੇਟੇ, ਜ਼ਰੂਰ ਲੈ ਕੇ ਦਊਂਗੀ। ਦੁਆਲੇ ਵਲੀਆਂ ਬਾਹਾਂ ਉਹਨੂੰ ਮਜ਼ਬੂਤ ਹੁੰਦੀਆਂ ਮਹਿਸੂਸ ਹੋਈਆਂ, ਪ੍ਰੀਤੀ ਦੇ ਅੰਦਰਲੀ ਦ੍ਰਿੜਤਾ ਜਿੰਨੀਆਂ ਮਜ਼ਬੂਤ। ਉਹਨੂੰ ਲੱਗਿਆ ਕਿ ਪ੍ਰੀਤੀ ਦੇ ਅੰਦਰ ਤਾਂ ਕੁਝ ਵੀ ਨਹੀਂ ਸੀ ਮਰਿਆ, ਜਿੰਨਾ ਕੁ ਖਿੰਡਰਿਆ ਹੋਣਾ ਉਸ ਤੋਂ ਕਿਤੇ ਵੱਧ ਉਸਰਿਆ ਪਿਆ ਸੀ ਉਹਦੇ ਅੰਦਰ, ਕਿਤੇ ਵੱਧ। ਇਸ ਲੜਾਈ ਨੂੰ ਲੜਨ ਦੇ ਯੋਗ ਬਣਾਉਣ ਵਾਲਾ ਬਹੁਤ ਕੁਝ। ਪਿਆਰ ਕਦੇ ਵੀ ਸ਼ਬਦਾਂ ਨਾਲ ਨਹੀਂ, ਨਿਭਾਅ ਨਾਲ ਸਾਬਤ ਹੁੰਦਾ। ਕਈ ਵਾਰੀ ਕੋਈ ਸਾਡੇ ਨਾਲ ਨਹੀਂ ਹੁੰਦਾ, ਪਰ ਫਿਰ ਵੀ ਸਾਡੀ ਜ਼ਿੰਦਗੀ ਦੇ ਹਰ ਕੋਨੇ 'ਚ ਵਸਦਾ ਰਹਿੰਦਾ। ਜੇ ਇਸ ਕਹਾਣੀ ਨੇ ਤੁਹਾਨੂੰ ਰੁਲਾ ਦਿੱਤਾ, ਝੰਜੋੜ ਦਿੱਤਾ ਜਾਂ ਸੋਚਣ ਲਈ ਮਜਬੂਰ ਕਰ ਦਿੱਤਾ, ਤਾਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਜੀ ਕਿ ਪਿਆਰ ਅਸਲ ਵਿੱਚ ਜਿਉਂਦੇ ਜੀ ਲੋਕਾਂ ਨਾਲ ਹੀ ਹੁੰਦਾ ਜਾਂ ਉਹਨਾਂ ਲਈ ਜਿਹੜੇ ਦੁਨੀਆ ਤੋਂ ਚਲੇ ਜਾਂਦੇ ਨੇ। ਜੇ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਮੈਂ ਫਿਰ ਲੈ ਕੇ ਆਵਾਂਗੀ ਇੱਕ ਹੋਰ ਦਿਲ ਨੂੰ ਛੂਹ ਜਾਣ ਵਾਲੀ ਕਹਾਣੀ। ਧੰਨਵਾਦ।